ਦੁਨੀਆ ਭਰ ਵਿੱਚ ਵਸਦੇ ਉਹ ਸਮੂਹ ਭਾਈਚਾਰੇ ਜੋ ਸਾਡੇ ਕੌਮੀ ਦੁੱਖ ਸੁੱਖ ਵਿੱਚ ਸ਼ਰੀਕ ਰਹਿੰਦੇ ਹਨ, ਉਹਨਾਂ ਸਾਰੇ ਭੈਣਾਂ ਭਰਾਵਾਂ, ਨੌਜਵਾਨਾਂ, ਬੱਚਿਆਂ, ਬਜ਼ੁਰਗਾਂ ਸਾਰਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰੋਤਿਆਂ ਵੱਲੋਂ ਹੁਕਮ ਹੋਇਆ ਸੀ ਕਿ ਜੇ ਖਾਲਿਸਤਾਨ ਨੂੰ ਸਮੁੰਦਰ ਨਹੀਂ ਲੱਗਦਾ ਤਾਂ ਇਸ ਦਾ ਕੀ ਨੁਕਸਾਨ ਹੈ, ਇਸ ਉੱਤੇ ਵੀ ਕੋਈ ਪੋਡਕਾਸਟ ਪਾਇਆ ਜਾਵੇ। ਮੈਂ ਇਸ ਦੇ ਨਾਲ ਨਾਲ ਰੈਫਰੈਂਡਮ ਦਾ ਸਾਨੂੰ ਕੀ ਲਾਭ ਹੋਵੇਗਾ ਜਾਂ ਨਹੀਂ ਹੋਵੇਗਾ, ਇਸ ਉੱਤੇ ਵੀ ਸੰਖੇਪ ਵਿਚਾਰ ਆਪਦੇ ਸਾਹਮਣੇ ਦੋਨਾਂ ਗੱਲਾਂ ਉੱਤੇ ਰੱਖਾਂਗਾ। ਇਸ ਦੁਨੀਆ ਦੇ ਵਿੱਚ ਕੁੱਲ ਇੱਕ ਸੌ ਤਰਾਨਵੇਂ ਦੇਸ਼ ਹਨ, ਜਿਨ੍ਹਾਂ ਵਿੱਚੋਂ ਚੁਤਾਲੀ ਉਹ ਹਨ ਜਿਨ੍ਹਾਂ ਨੂੰ ਸਮੁੰਦਰ ਦਾ ਤੱਟ ਨਹੀਂ ਲੱਗਦਾ, ਸਮੁੰਦਰੀ ਕੰਢਾ ਨਹੀਂ ਲੱਗਦਾ, ਜਿਸ ਨੂੰ ਅੰਗਰੇਜ਼ੀ ਵਿੱਚ ਕਹਿੰਦੇ ਨੇ ਲੈਂਡ ਲੌਕਡ ਕੰਟਰੀ। ਇਹਨਾਂ ਚੁਤਾਲੀ ਦੇਸ਼ਾਂ ਵਿੱਚੋਂ, ਚੁਤਾਲੀ ਦੇਸ਼ਾਂ ਦੇ ਵਿੱਚੋਂ ਦਸ ਦੇਸ਼ ਉਹ ਹਨ ਜਿਹੜੇ ਦੁਨੀਆ ਦੇ ਸਭ ਤੋਂ ਵੱਧ ਅਮੀਰਾਂ ਦੀ ਲੜੀਵਾਰ ਸੂਚੀ ਵਿੱਚ ਉੱਪਰ ਤੋਂ ਲੈ ਕੇ ਹੇਠਾਂ ਤੱਕ ਆਉਂਦੇ ਹਨ। ਇਹਨਾਂ ਹੀ ਚੁਤਾਲੀਆਂ ਦੇ ਵਿੱਚੋਂ ਚਾਰ ਜਾਂ ਪੰਜ ਉਹ ਹਨ ਜਿਹੜੇ ਦੁਨੀਆ ਦੇ ਵਿੱਚ ਬਹੁਤ ਗਰੀਬ ਹਨ। ਅਮੀਰਾਂ ਦੀ ਸੂਚੀ ਦੇ ਵਿੱਚ ਸਭ ਤੋਂ ਪਹਿਲੇ ਨੰਬਰ ਤੇ ਲਿਚਟਨਸਟਾਈਨ ਦੇਸ਼ ਹੈ, ਜੋ ਛੋਟਾ ਜਿਹਾ ਹੈ, ਜਿਸ ਦੀ ਲੰਬਾਈ ਮਸੀਂ ਸੈਂਤੀ ਕੁ ਕਿਲੋਮੀਟਰ ਹੈ, ਜਿਸ ਦਾ ਖੇਤਰਫਲ ਇੱਕ ਸੌ ਸੱਠ ਵਰਗ ਕਿਲੋਮੀਟਰ ਹੈ, ਜਿਸ ਦੀ ਰਾਜਧਾਨੀ ਦਾ ਨਾਮ ਵੈਡੁਜ਼ ਹੈ, ਜਿਸ ਦੀ ਆਬਾਦੀ ਤਕਰੀਬਨ ਚਾਲੀ ਕੁ ਹਜ਼ਾਰ ਹੈ। ਇਹ ਬਿਲਕੁਲ ਇੱਕ ਸ਼ਹਿਰ ਵਰਗਾ ਦੇਸ਼ ਅਲਪਸ ਪਹਾੜਾਂ ਦੇ ਵਿੱਚ ਰਿਆਨ ਦਰਿਆ ਦੇ ਕੰਢੇ ਦੇ ਉੱਤੇ ਸਥਿਤ ਹੈ। ਇੱਥੇ ਦੀ ਭਾਸ਼ਾ ਜਰਮਨੀ ਹੈ। ਇਹ ਵੀ ਯੂਰਪ ਦੇ ਵਿੱਚ ਹੀ ਸਥਿਤ ਹੈ, ਜੋ ਸਵਿਟਜ਼ਰਲੈਂਡ, ਜਰਮਨੀ ਜੈਸੇ ਦੇ ਆਲੇ ਦੁਆਲੇ ਦੇਸ਼ਾਂ ਦੇ ਵਿੱਚ ਇੱਕ ਨੁੱਕਰ ਜਿਹੀ ਦੇ ਵਿੱਚ ਫਸਿਆ ਹੋਇਆ ਹੈ। ਇਸ ਦੀ G D P, gross domestic product per capita, ਜਿਸ ਦਾ ਅਰਥ ਹੈ ਕਿ ਕਿਸੇ ਦੇਸ਼ ਦੀ ਕੁੱਲ ਆਮਦਨ ਨੂੰ ਉਹਨਾਂ ਦੇਸ਼ ਦੇ ਲੋਕਾਂ ਦੀ ਗਿਣਤੀ ਦੇ ਵਿੱਚ ਵੰਡ ਦਿੱਤਾ ਜਾਂਦਾ ਹੈ ਤੇ ਇੱਕ ਬੰਦੇ ਦੀ ਕਿੰਨੀ ਆਮਦਨ ਹੈ, ਉੱਥੋਂ ਦਾ ਇੱਕ ਨਾਗਰਿਕ ਸਾਲਾਨਾ ਕਿੰਨੇ ਪੈਸੇ ਕਮਾਉਂਦਾ ਹੈ। ਤਾਂ ਇਸ ਲੈਂਡ ਲੌਕਡ, ਜਿਸ ਨੂੰ ਸਮੁੰਦਰੀ ਕੰਢਾ ਨਹੀਂ ਲੱਗਦਾ, ਇਸ ਲਿਚਨਸਟਾਈਨ ਦੀ ਜੀ ਡੀ ਪੀ ਇੱਕ ਲੱਖ ਇਕਿਆਸੀ ਹਜ਼ਾਰ ਚਾਰ ਸੌ ਤਿੰਨ ਅਮਰੀਕਨ ਡਾਲਰਾਂ ਦੇ ਵਿੱਚ ਹੈ। ਭਾਵ ਕਿ ਇੱਥੇ ਦਾ ਇੱਕ ਵਿਅਕਤੀ ਸਾਲ ਦੇ ਇੱਕ ਲੱਖ ਇਕਿਆਸੀ ਹਜ਼ਾਰ ਚਾਰ ਸੌ ਤਿੰਨ ਡਾਲਰ ਕਮਾਉਂਦਾ ਹੈ। ਇਸੇ ਤਰ੍ਹਾਂ ਦੂਸਰੇ ਨੰਬਰ ਤੇ ਲਕਸਮਬਰਗ ਹੈ, ਉੱਥੋਂ ਦੀ ਇੱਕ ਲੱਖ ਤਰਤਾਲੀ ਹਜ਼ਾਰ ਸੱਤ ਸੌ ਬਤਾਲੀ ਅਮਰੀਕਨ ਡਾਲਰ ਹੈ। ਸਵਿਟਜ਼ਰਲੈਂਡ ਦੀ ਇਕਾਨਵੇਂ ਹਜ਼ਾਰ ਨੌ ਸੌ ਇਕੱਤੀ ਹੈ। ਸੈਨ ਮਰੀਨੋ ਦੀ ਛਿਆਸੀ ਹਜ਼ਾਰ ਨੌ ਸੌ ਉਣਾਨਵੇਂ ਅਮਰੀਕਨ ਡਾਲਰ ਹੈ। ਆਸਟਰੀਆ ਦੀ ਉਣਹੱਤਰ ਹਜ਼ਾਰ ਚਾਰ ਸੌ ਸੱਠ ਅਮਰੀਕਨ ਡਾਲਰ ਹੈ। ਅੰਡੋਰਾ ਦੀ ਉਣਹੱਤਰ ਹਜ਼ਾਰ ਇੱਕ ਸੌ ਛਿਆਲੀ ਅਮਰੀਕਨ ਡਾਲਰ, ਚੈੱਕ ਗਣਰਾਜ ਦੀ ਪੰਜਾਹ ਹਜ਼ਾਰ ਚਾਰ ਸੌ ਚੁਹੱਤਰ ਡਾਲਰ, ਹੰਗਰੀ ਦੀ ਪੰਤਾਲੀ ਹਜ਼ਾਰ ਛੇ ਸੌ ਇਕਾਨਵੇਂ ਡਾਲਰ, ਸਲੋਵਾਕੀਆ ਦੀ ਚੁਤਾਲੀ ਹਜ਼ਾਰ ਅੱਸੀ ਡਾਲਰ, ਕਜ਼ਾਕਿਸਤਾਨ ਦੀ ਚੌਂਤੀ ਹਜ਼ਾਰ ਪੰਜ ਸੌ ਤੇਤੀ ਅਮਰੀਕਨ ਡਾਲਰ ਹਨ। ਇਹ ਉਹ ਦਸ ਦੇਸ਼ ਹਨ ਜਿਨ੍ਹਾਂ ਨੂੰ ਸਮੁੰਦਰੀ ਕੰਢਾ ਨਹੀਂ ਲੱਗਦਾ, ਜਿਨ੍ਹਾਂ ਦੀ ਪਾਕਟ ਪਾਵਰ, ਖਰੀਦ ਸ਼ਕਤੀ ਉਹ ਆ ਜਿਹੜੀ ਮੈਂ ਤੁਹਾਨੂੰ ਹੁਣ ਦੱਸ ਕੇ ਹਟਿਆ।
ਅਮੀਰੀ ਅਤੇ ਗਰੀਬੀ ਸਮੁੰਦਰੀ ਕੰਢੇ ਨਾਲ ਲੱਗਣ ਜਾਂ ਨਾ ਲੱਗਣ ਨਾਲ ਇਸ ਦਾ ਬਹੁਤਾ ਫਰਕ ਨਹੀਂ ਪੈਂਦਾ, ਥੋੜ੍ਹਾ ਬਹੁਤ ਥੋੜ੍ਹਾ ਪੈਂਦਾ ਹੋ ਸਕਦਾ। ਸਮੁੰਦਰੀ ਕੰਢਾ ਨਾ ਲੱਗਣ ਕਰਕੇ ਜੇ ਕੋਈ ਗਰੀਬ ਹੈ ਤਾਂ ਉਸ ਦਾ ਕਾਰਨ ਸਮੁੰਦਰੀ ਕੰਢਾ ਨਹੀਂ। ਜੇ ਕੋਈ ਅਮੀਰ ਹੈ ਤੇ ਇਸ ਦਾ ਵੀ ਕਾਰਨ ਕੋਈ ਸਮੁੰਦਰੀ ਕੰਢਾ ਨਾ ਲੱਗਣਾ ਨਹੀਂ, ਸਗੋਂ ਕਿਸੇ ਦੇਸ਼ ਦੀ ਅਮੀਰੀ ਆਮ ਤੌਰ 'ਤੇ ਕੁਦਰਤੀ ਵਸੀਲਿਆਂ, ਉਦਯੋਗਾਂ, ਵਪਾਰ ਅਤੇ ਸਿਆਸੀ ਨਿਰ ਸਥਿਰਤਾ ਦੇ ਉੱਤੇ ਨਿਰਭਰ ਕਰਦੀ ਹੁੰਦੀ ਹੈ ਕਿ ਤੁਹਾਡੇ ਦੇਸ਼ ਦੀਆਂ ਪਾਲਿਸੀਆਂ ਕੀ ਹਨ, ਉਸ ਦੇਸ਼ ਦੀਆਂ ਜਿਹੜੀਆਂ ਸਰਕਾਰਾਂ ਹੈ ਉਹਨਾਂ ਦੇ ਦਿਮਾਗਾਂ ਦੇ ਵਿੱਚ ਰੱਦੋ ਅਮਲ ਕੀ ਚੱਲਦਾ ਹੈ। ਜੇ ਕਿਸੇ ਦੇਸ਼ ਦੇ ਸਿਆਸੀ ਲੋਕ ਆਪਣੀਆਂ ਕੁਰਸੀਆਂ ਨੂੰ ਚੁੰਬੜੇ ਰਹਿੰਦੇ ਹਨ ਅਤੇ ਕੁਰਸੀਆਂ ਨੂੰ ਇੰਜੋਏ ਕਰਨ ਅਤੇ ਆਨੰਦ ਮਾਣਨ ਦੇ ਵਿੱਚ ਲੱਗੇ ਰਹਿਣ, ਉਹਨਾਂ ਦਾ ਗਰੀਬ ਹੋਣਾ ਕੋਈ ਬਹੁਤੀ ਵੱਡੀ ਗੱਲ ਨਹੀਂ, ਇਹ ਤਾਂ ਫਿਰ ਬਣਦਾ ਹੀ ਹੈ। ਏਸ਼ੀਆ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਅਧੀਨ ਇਹ punjab ਵਿੱਚ ਜਿਹੜਾ ਖਾਲਸਾ ਰਾਜ ਸੀ, ਉਸ ਵੇਲੇ ਇਸ ਦੇ ਇੱਕ ਰੁਪਈਏ ਦੇ ਇੰਗਲੈਂਡ ਦੇ ਤੇਰ੍ਹਾਂ ਪਾਉਂਡ ਬਣਦੇ ਸਨ। ਮਤਲਬ ਜੇ ਸਾਡਾ ਦੇਸ਼ ਬਚਿਆ ਰਹਿੰਦਾ ਤਾਂ ਮੰਨ ਲਓ ਅੱਜ ਸਾਡੇ ਇੱਕ ਰੁਪਈਏ ਦੇ ਇੰਡੀਆ ਦਾ ਤੇਰ੍ਹਾਂ ਸੌ ਰੁਪਈਆ ਬਣਨਾ ਸੀ, ਇੱਕ ਰੁਪਈਏ ਦਾ ਤੇਰ੍ਹਾਂ ਸੌ ਰੁਪਈਆ। ਹੁਣ ਲੈਂਡ ਲੋਕਡ, ਜਿਨ੍ਹਾਂ ਨੂੰ ਸਮੁੰਦਰੀ ਤੱਟ, ਸਮੁੰਦਰੀ ਕੰਢਾ ਨਹੀਂ ਲੱਗਦਾ ਪਰ ਬਹੁਤ ਗਰੀਬ ਨੇ, ਉਹਨਾਂ ਦੀ ਗਿਣਤੀ ਸੰਸਾਰ ਵਿੱਚ ਪੰਜ ਹੈ ਚੁਤਾਲੀਆਂ ਵਿੱਚੋਂ। ਪਹਿਲਾ ਦੇਸ਼ ਹੈਗਾ ਬਰੂੰਦੀ, ਜਿਸ ਦੇ ਵਿਅਕਤੀਆਂ ਜਿਸ ਦੇ ਨਾਗਰਿਕਾਂ ਦੀ ਪਰ ਵਿਅਕਤੀ ਦੀ ਦੋ ਸੌ ਇਕਾਹਠ ਡਾਲਰ ਅਤੇ ਵੀਹ ਪੈਂਸ ਸਾਲਾਨਾ ਆਮਦਨ ਹੈ। ਦੂਸਰਾ ਹੈਗਾ ਦੱਖਣੀ ਸੁਡਾਨ, ਜਿਸ ਦੀ ਹੈਗੀ ਹੈ ਤਿੰਨ ਸੌ ਚਾਲੀ ਡਾਲਰ ਨੜਿਨਵੇਂ ਪੈਂਸ। ਤੀਜਾ ਹੈਗਾ ਮਲਾਵੀ, ਨੌ ਸੌ ਛੇ ਡਾਲਰ ਪੈਂਹਠ ਪੈਂਸ। ਚੌਥਾ ਹੈਗਾ ਅਫਗਾਨਿਸਤਾਨ, ਨੌ ਸੌ ਉਣੰਜਾ ਡਾਲਰ। ਪੰਜਵਾਂ ਹੈਗਾ ਰਵਾਂਡਾ, ਜਿਸ ਦੀ ਹੈਗੀ ਹੈ ਇੱਕ ਹਜ਼ਾਰ ਇੱਕ ਸੌ ਸੈਂਤੀ ਡਾਲਰ ਛੇ ਪੈਂਸ। ਹੋ ਸਕਦਾ ਇਹਨਾਂ ਦੇਸ਼ਾਂ ਨੂੰ ਕੋਈ ਪਾਣੀ ਦੀ ਜਾਂ ਦਰਿਆਵਾਂ ਦੀ ਕਿੱਲਤ ਹੋਵੇ, ਜਦ ਕਿ punjab ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਸਾਡੇ ਕੋਲ ਪਾਣੀ ਦਾ ਜ਼ਖੀਰਾ ਕਿੱਡਾ ਵੱਡਾ ਹੈ, ਸਾਡੀ ਜ਼ਮੀਨ ਕਿੰਨੀ ਜ਼ਿਆਦਾ ਉਪਜਾਊ ਹੈ। ਇਹਨਾਂ ਦੋ ਚੀਜ਼ਾਂ ਦੇ ਬਾਵਜੂਦ ਜੇ ਸਾਡੇ ਕੋਲ ਸੰਸਾਰ ਦੇ ਮੁਕਾਬਲੇ ਟੱਪ ਦੀਆਂ ਯੂਨੀਵਰਸਿਟੀਆਂ ਹੋਣਗੀਆਂ, ਜਿਨ੍ਹਾਂ ਵਿੱਚੋਂ ਵਿਗਿਆਨੀ, ਖੋਜਾਰਥੀ ਅਸੀਂ ਪੈਦਾ ਕਰਾਂਗੇ, ਤਾਂ ਸਾਡੇ ਦੇਸ਼ ਦੀ ਅਮੀਰੀ ਹੋਰ ਵੀ ਕਈ ਗੁਣਾ ਉੱਚਾ ਜੰਪ ਮਾਰੇਗੀ। ਕਹਿਣ ਤੋਂ ਭਾਵ ਕਿ ਕਿਸੇ ਦੇਸ਼ ਦੀ ਅਮੀਰੀ ਗਰੀਬੀ ਉਹਨਾਂ ਦੇ ਉੱਥੋਂ ਦੇ ਰਾਜਨੀਤਿਕ ਚੌਧਰੀਆਂ ਦੀ ਸੋਚ ਅਤੇ ਸੰਸਾਰ ਵਿੱਚ ਉਦਯੋਗਾਂ ਦੀ ਪਹੁੰਚ ਦੇ ਉੱਤੇ ਨਿਰਭਰ ਕਰਦੀ ਹੈ, ਅੰਤਰਰਾਸ਼ਟਰੀ ਨੀਤੀਆਂ ਦੇ ਉੱਤੇ ਆਧਾਰਿਤ ਹੁੰਦੀ ਹੈ। ਸਾਡੀਆਂ ਆਲੇ ਦੁਆਲੇ ਦੀਆਂ ਤੇ ਅੰਤਰਰਾਸ਼ਟਰੀ ਨੀਤੀਆਂ ਜਿਹੜੀਆਂ, ਉਹਨਾਂ ਦਾ ਮੁੱਖ ਆਧਾਰ ਗੁਰੂ ਗ੍ਰੰਥ ਸਾਹਿਬ ਜੀ ਹਨ। ਸਾਡੇ ਦੇਸ਼ ਦਾ ਭਵਿੱਖ ਸਿਰਫ ਸੁਨਹਿਰੀ ਨਹੀਂ, ਸੂਰਜ ਵਾਂਗ ਚਮਕਦਾ ਹੈ। ਉਹ ਸੂਰਜ ਜਿਸ ਵੱਲ ਅੱਖ ਖੋਲ੍ਹ ਕੇ ਕਦੇ ਦੇਖਿਆ ਨਹੀਂ ਜਾ ਸਕਦਾ ਕਿ ਉਸ ਦੀ ਰੋਸ਼ਨੀ ਇੰਨੀ ਤੇਜ਼ ਹੈ। ਮੈਂ ਕੋਈ ਭਰਮ ਭਰਮਾਊ ਤੇ ਛਲਾਵੇ ਵਾਲੀਆਂ ਗੱਲਾਂ ਨਹੀਂ ਕਰ ਰਿਹਾ, ਮੈਂ ਤੱਥਾਂ ਤੇ ਆਧਾਰ ਦੇ ਉੱਤੇ ਗੱਲ ਕਰ ਰਿਹਾ ਕਿ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਬੀਤੇ ਹੋਏ ਸਮੇਂ ਦੇ ਵਿੱਚ ਸਾਡੀ ਜੀ ਡੀ ਪੀ ਕੀ ਸੀ, ਸਾਡੇ ਕੋਲ ਪਾਣੀਆਂ ਦਾ ਕਿੱਡਾ ਵੱਡਾ ਜ਼ਖੀਰਾ ਤੇ ਸਰੋਤ ਹੈ, ਸਾਡੀ ਜ਼ਮੀਨ ਦੀ ਉਪਜਾਊ ਸ਼ਕਤੀ ਫਟੇ ਫਰਟੀਲਿਟੀ ਜਿਹੜੀ ਹੁੰਦੀ ਹੈ ਉਹ ਕਿੰਨੀ ਵੱਡੀ ਮਜ਼ਬੂਤ ਹੈ, ਮੌਸਮਾਂ ਦੀ ਖੂਬਸੂਰਤੀ ਇਸ ਦੇਸ਼ ਵਿੱਚ ਕਿੱਡੀ ਵੱਡੀ ਹੈ। ਸਾਡੇ ਉੱਤਰੀ ਭਾਗ ਦੇ ਵਿੱਚ ਪਹਾੜ ਹਨ ਤੇ ਵਿਚਕਾਰਲਾ ਇਲਾਕਾ ਮੈਦਾਨੀ ਹੈ, ਤੇ ਦੱਖਣੀ ਭਾਗ ਦਾ ਰਾਜਸਥਾਨ ਵਿਚਲਾ ਗੰਗਾ ਨਗਰ ਦਾ ਜਿਹੜਾ ਇਲਾਕਾ ਹੈ ਉਹ ਵੀ ਖਾਲਿਸਤਾਨ ਦਾ ਹਿੱਸਾ ਬਣਨਾ ਹੈ, ਉਸ ਵਿੱਚ ਛੋਟੀ ਛੋਟੀ ਰੇਤ ਹੈ ਥੋੜ੍ਹੀ ਥੋੜ੍ਹੀ।
ਇਹ ਇੰਨੀ ਉਪਜਾਊ ਜ਼ਮੀਨ ਹੈ ਕਿ ਇਸ ਦੇ ਵਿੱਚ ਬੰਦੇ ਨੂੰ ਅੱਧਾ ਜ਼ਮੀਨ ਦੇ ਵਿੱਚ ਵੈਸੇ ਗੱਡ ਛੱਡੋ ਨਾ ਤਾਂ ਬੰਦਾ ਵੀ ਪੁੰਗਰਨ ਲੱਗ ਪੈਂਦਾ ਹੈ। ਪਹਾੜੀ ਇਲਾਕਾ ਜਿੱਥੇ ਸੈਲਾਨੀਆਂ ਦੀ ਖਿੱਚ ਦਾ ਕੇਂਦਰ ਬਣਨਾ ਹੈ, ਉੱਥੇ ਪੂਰੇ punjab ਦੇ ਵਿੱਚ ਲਹਿੰਦੇ ਚੜ੍ਹਦੇ ਦੋਨਾਂ ਪੰਜਾਬਾਂ ਦੀ ਗੱਲ ਕਰਦਾ, ਗੁਰ ਅਸਥਾਨ ਵੀ ਖਿੱਚ ਦਾ ਕੇਂਦਰ ਬਣਨਗੇ। ਉਹ ਇਤਿਹਾਸਕ ਇਮਾਰਤਾਂ ਜਿਨ੍ਹਾਂ ਵੱਲ ਭਾਰਤ ਜਾਣਬੁੱਝ ਕੇ ਧਿਆਨ ਨਹੀਂ ਦੇ ਰਿਹਾ, ਜਿਵੇਂ ਕਿ ਸਿੱਖ ਰਾਜ ਨਾਲ ਸੰਬੰਧਿਤ ਮਹਾਰਾਜਾ ਸ਼ੇਰ ਸਿੰਘ ਦੀ ਹਵੇਲੀ ਜਿਹੜੀ ਬਟਾਲੇ ਵਿੱਚ ਸਥਿਤ ਹੈ, ਜਿਸ ਦੇ ਆਲੇ ਦੁਆਲੇ ਇੱਕ ਝੀਲ ਵਾਂਗੂ ਪਾਣੀ ਛੱਡ ਕੇ ਉੱਥੇ ਗੰਦ ਪਾਇਆ ਹੋਇਆ ਤੇ ਵੱਡੀ ਵੱਡੀ ਬੂਟੀ ਉੱਗੀ ਹੋਈ ਹੈ, ਜਿਸ ਬਾਰੇ ਟੂਰਿਸਟਾਂ ਨੂੰ ਕੁਛ ਨਹੀਂ ਪਤਾ। ਇਹ ਸਾਰੀਆਂ ਇਮਾਰਤਾਂ ਅਸੀਂ ਰੀਸਟੋਰ ਕਰਾਂਗੇ। ਅਕਬਰ ਬਾਦਸ਼ਾਹ ਦੀ ਜਿੱਥੇ ਤਾਜਪੋਸ਼ੀ ਹੋਈ ਸੀ, ਉੱਥੇ ਵੀ ਇੱਕ ਇਮਾਰਤ ਹੈ। ਸਾਡੇ ਕੋਲ ਪੁਰਾਤਨ ਮੁਗਲਾਂ ਦੀਆਂ ਕੁਝ ਇਮਾਰਤਾਂ ਵੀ ਹਨ, ਬਾਬਾ ਬੰਦਾ ਸਿੰਘ ਦੇ ਰਾਜ ਨਾਲ ਸੰਬੰਧਿਤ ਵੀ ਹਨ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨਾਲ ਸੰਬੰਧਿਤ ਵੀ ਹਨ। ਇਸ ਤੋਂ ਇਲਾਵਾ khalistan ਦੇ ਵਿੱਚ ਅਜੂਬੇ ਵੀ ਖੜ੍ਹੇ ਕੀਤੇ ਜਾਣਗੇ। ਜਿੱਥੇ ਜ਼ਮੀਨ ਸਾਡੀ ਸਭ ਤੋਂ ਸੰਸਾਰ ਦੇ ਵਿੱਚ ਮਹਿੰਗੀ ਫਸਲ ਨੂੰ ਵੇਚੇਗੀ, ਉੱਥੇ ਸੈਲਾਨੀਆਂ ਨੂੰ ਖਿੱਚਣ ਵਾਸਤੇ ਵੀ ਇਹ ਜਿਹੜਾ ਇੱਥੇ ਦੀ ਧਰਤੀ ਦੀ ਧਰਾਤਲ ਹੈ, ਇਸ ਧਰਤੀ ਦੇ ਮੌਸਮਾਂ ਦੀ ਮਿਜ਼ਾਜ ਹੈ, ਉਹ ਵੀ ਟੂਰਿਸਟਾਂ ਨੂੰ ਆਪਣੇ ਵੱਲ ਖਿੱਚੇਗੀ। ਇਹ ਉਹ ਦੇਸ਼ ਹੈ ਜਿੱਥੇ ਅੱਤ ਦੀ ਸਰਦੀ ਪੈਂਦੀ ਹੈ, ਇਹ ਉਹ ਦੇਸ਼ ਹੈ ਜਿੱਥੇ ਅੱਤ ਦੀ ਗਰਮੀ ਪੈਂਦੀ ਹੈ। ਦੋ ਰੁੱਤਾਂ ਉਹ ਹਨ ਜਦੋਂ ਗਰਮੀ ਵੀ ਨਹੀਂ ਹੁੰਦੀ ਤੇ ਸਰਦੀ ਵੀ ਨਹੀਂ ਹੁੰਦੀ। ਅਸੀਂ ਆਪਣੇ ਮਨ ਦੇ ਵਿੱਚ ਕਲਪਨਾ ਕਰਕੇ ਦੇਖੀਏ ਕਿ ਇਹ ਦੇਸ਼ ਦੇ ਵਿੱਚ ਜੇ ਸਾਡਾ ਆਪਣਾ ਰਾਜ ਹੋਵੇ ਤੇ ਇਸ ਦੀ ਅਸੀਂ ਖੂਬਸੂਰਤੀ ਨੂੰ ਸੰਸਾਰ ਦੇ ਵਿੱਚ ਤਰਾਸ਼ ਕੇ ਜਦ ਇਸ ਦੀ ਪੇਸ਼ਕਾਰੀ ਕਰਾਂਗੇ ਤਾਂ ਸ਼ਾਇਦ ਦੁਨੀਆ ਵਿੱਚ ਇਸ ਵਰਗਾ ਕੋਈ ਮੁਲਕ ਨਾ ਹੋਵੇ। ਸਵਿਟਜ਼ਰਲੈਂਡ ਦੀ ਆਕਰਸ਼ਣ ਉਸ ਦੇ ਪਹਾੜਾਂ ਵਿੱਚ ਹੈ ਔਰ ਸਵਿਟਜ਼ਰਲੈਂਡ ਤੋਂ ਵੀ ਸੋਹਣੇ ਪਹਾੜ ਹਿਮਾਚਲ ਪ੍ਰਦੇਸ਼ ਦੇ ਵਿੱਚ ਹਨ। ਫਰਕ ਇਹ ਹੈ ਕਿ ਸਰਕਾਰਾਂ ਉਸ ਵੱਲ ਧਿਆਨ ਨਹੀਂ ਦਿੰਦੀਆਂ। ਧਿਆਨ ਇਸ ਕਰਕੇ ਨਹੀਂ ਦਿੰਦੀਆਂ ਕਿਉਂਕਿ ਉਹਨਾਂ ਨੂੰ ਪਤਾ ਹੈ ਦੇਰ ਸਵੇਰ ਇਹ ਸਾਡੇ ਹੱਥੋਂ ਨਿਕਲ ਜਾਣਾ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਧਰਤੀ ਉਹਨਾਂ ਦੀ ਨਹੀਂ। ਇਸੇ ਲਈ ਤਾਂ ਉਹ ਸਿੱਖਾਂ ਨੂੰ ਇਸ ਧਰਤੀ ਤੋਂ ਉਖਾੜਨਾ ਚਾਹੁੰਦੇ ਹੈ। ਸਿੱਖ ਉਹਨਾਂ ਵਾਸਤੇ ਇੱਕ ਬੜੀ ਵੱਡੀ ਵੰਗਾਰ ਹੈ, ਬੜੀ ਵੱਡੀ ਚੈਲੰਜ ਹੈ। ਵਿਪਰ ਨੂੰ ਪਤਾ ਹੈ ਕਿ ਸਿੱਖ ਤੋਂ ਬਗੈਰ ਕਿਸੇ ਹੋਰ ਨੇ ਉਸ ਦੀਆਂ ਲੱਤਾਂ ਦੇ ਵਿੱਚ ਸੰਗਲ ਨਹੀਂ ਪਾ ਸਕਣੇ। ਸਿੱਖਾਂ ਨੇ ਸੰਗਲ ਸਿਰਫ ਜ਼ਮੀਨੀ ਪੱਧਰ ਤੇ ਨਹੀਂ ਪਾਉਣੇ, ਅਸੀਂ ਵਿਚਾਰਧਾਰਕ ਪੱਧਰ ਤੇ ਵੀ ਪਾਉਣੇ ਨੇ, ਕਿਉਂਕਿ ਗੁਰੂ ਨਾਨਕ ਸਾਹਿਬ ਜੀ ਨੇ ਵੱਡੇ ਵੱਡੇ ਸੰਗਲ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਰੱਖੇ ਹੋਏ ਹਨ। ਇਹਨਾਂ ਦੀ ਵਿਚਾਰਧਾਰਾ ਨੂੰ ਸਭ ਤੋਂ ਵੱਡਾ ਸੰਗਲ ਹੈ ਜਾਤੀ ਪਾਤੀ ਦਾ ਖਾਤਮਾ। ਚਲੋ ਮੈਂ ਅੱਜ ਇਹ ਗੱਲ ਨਾ ਛੇੜਾਂ, ਅੱਜ ਮੇਰੇ ਵਿਸ਼ੇ ਦਾ ਇਹ ਹਿੱਸਾ ਨਹੀਂ। ਆਪ ਸਮਝ ਗਏ ਹੋਵੋਗੇ ਕਿ ਕਿਸੇ ਦੇਸ਼ ਦੀ ਅਮੀਰੀ ਗਰੀਬੀ ਸਮੁੰਦਰੀ ਤਲ ਸਮੁੰਦਰੀ ਤੱਟ ਨਾਲ ਲੱਗਣ ਨਾਲ ਨਹੀਂ ਹੁੰਦੀ। ਪਰ ਇੱਕ ਗੱਲ ਹੋਰ ਵੀ ਵਿਸ਼ੇਸ਼ ਹੈ ਤੇ ਕਰਨਯੋਗ ਹੈ, ਉਹ ਵੀ ਦੱਸਾਂ ਕਿ ਸਾਡੇ ਕੋਲ ਸਮੁੰਦਰ ਦੇ ਨਾਲ ਲੱਗਣ ਦੀਆਂ ਵੀ ਸੰਭਾਵਨਾਵਾਂ ਹਨ, ਕਿਉਂਕਿ ਸਾਡਾ ਅੱਧਾ punjab ਪਾਕਿਸਤਾਨ ਵਾਲੇ ਪਾਸੇ ਹੈ। khalistan ਬਣਨ ਤੋਂ ਬਾਅਦ ਸਰਕਾਰਾਂ ਆਪਸ ਵਿੱਚ ਲੈਣ ਦੇਣ ਕਰਕੇ ਕੁਝ ਛੱਡ ਕੇ ਉਹਦੇ ਬਦਲ ਦੇ ਵਿੱਚ ਕੋਈ ਹੋਰ ਜ਼ਮੀਨ ਲੈ ਕੇ ਅਸੀਂ ਇੱਕ ਮੀਲ ਚੌੜਾ ਲੰਬਾ ਰਾਹ ਕਰਾਚੀ ਦੀ ਬੰਦਰਗਾਹ ਤੋਂ ਉਰਲੇ ਪਾਸੇ ਅਸੀਂ ਨਾਲ ਜੋੜ ਸਕਦੇ ਹਾਂ ਅਤੇ ਬਕਾਇਦਾ ਅਸੀਂ ਉਹਨਾਂ ਕੋਲੋਂ ਲਵਾਂਗੇ ਵੀ। ਸਾਡੇ ਪਾਕਿਸਤਾਨ ਨਾਲ ਬਤੌਰ ਵਧੀਆ ਸੰਬੰਧ ਹੋਣੇ ਹਨ। ਵੈਸੇ ਸੰਬੰਧ ਸਾਡੇ ਚਾਰ ਚੁਫੇਰੇ ਸਾਰਿਆਂ ਨਾਲ ਵਧੀਆ ਹੋਣੇ ਹਨ। ਇਹ ਤਾਂ ਆਲੇ ਦੁਆਲੇ ਵਸਣ ਵਾਲਿਆਂ ਦੇ ਉੱਤੇ ਨਿਰਭਰ ਹੈ ਕਿ ਉਹ ਸਾਡੇ ਨਾਲ ਸੰਬੰਧ ਕਿੱਦਾਂ ਦੇ ਰੱਖਣਾ ਚਾਹੁਣਗੇ। ਪਾਕਿਸਤਾਨ ਨਾਲ ਵਧੀਆ ਸੰਬੰਧ ਰਹਿਣ ਦਾ ਇੱਕ ਦੋ ਵੱਡੇ ਆਧਾਰ ਹਨ। ਪਹਿਲਾ ਕਿ ਧਾਰਮਿਕ ਵਿਚਾਰਧਾਰਾ ਦਾ ਕੋਈ ਵਿਰੋਧ ਨਹੀਂ, ਇੱਕ ਹੈ। ਉਹ ਇੱਕ ਅੱਲਾ ਨੂੰ ਮੰਨਦੇ ਨੇ, ਅਸੀਂ ਇੱਕ ਉਸ ਵਾਹਿਗੁਰੂ ਨੂੰ ਮੰਨਦੇ ਹਾਂ, ਗੱਲ ਇੱਕ ਹੀ ਹੈ। ਉਹ ਵੀ ਸ਼ਬਦ ਗੁਰੂ ਕੁਰਾਨ ਨੂੰ ਮੰਨਦੇ ਹੈ, ਅਸੀਂ ਵੀ ਸ਼ਬਦ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੰਨਦੇ ਹਾਂ।
ਉਹ ਵੀ ਬੁੱਤ ਪੂਜਾ ਦੇ ਖਿਲਾਫ ਹਨ, ਸਿੱਖ ਧਰਮ ਵੀ ਬੁੱਤ ਪੂਜਾ ਦੇ ਖਿਲਾਫ ਹੈ। ਇਹਨਾਂ ਤਿੰਨ ਬਿੰਦੂਆਂ ਦੇ ਉੱਤੇ ਸਾਡੇ ਪਾਕਿਸਤਾਨ ਦੇ ਨਾਲ ਕਦੇ ਵੀ ਵਿਗੜਨ ਦੀ ਨਾ ਕੋਈ ਸੰਭਾਵਨਾ ਹੈ ਤੇ ਨਾ ਕੋਈ ਉਮੀਦ ਹੈ। ਇਸ ਦੋਸਤੀ ਦੇ ਮੁਹਾਜ਼ ਦਾ ਇੱਕ ਵੱਡਾ ਹੋਰ ਕਾਰਨ ਹੈ ਕਿ ਸਾਡਾ ਸੱਭਿਆਚਾਰ ਬਿਲਕੁਲ ਬਤੌਰ ਸਾਂਝਾ ਹੈ। ਸਾਡੀ ਖਾਧ ਖੁਰਾਕ ਵੀ ਇੱਕੋ ਜਿਹੀ ਹੈ, ਸਾਡਾ ਪਹਿਰਾਵਾ ਵੀ ਇੱਕੋ ਜਿਹਾ ਹੈ, ਸਾਡੀ ਬੋਲੀ ਵੀ ਲਗਭਗ ਇੱਕੋ ਜਿਹੀ ਹੈ, ਸਾਡੀਆਂ ਆਦਤਾਂ ਵੀ ਇੱਕੋ ਜਿਹੀਆਂ ਹਨ, ਸਾਡੀਆਂ ਸੱਭਿਆਚਾਰਕ ਖੇਡਾਂ ਵੀ ਇੱਕੋ ਜਿਹੀਆਂ, ਇੱਕੋ ਜਿਹੇ ਢੰਗ ਤਰੀਕਿਆਂ ਦੀਆਂ ਹਨ, ਸਾਡਾ ਸੋਚਣ ਦਾ ਢੰਗ ਤਰੀਕਾ ਵੀ ਇੱਕੋ ਜਿਹਾ ਹੈ, ਸਾਡੇ ਵਿੱਚ ਪਿਆਰ ਮੁਹੱਬਤ ਅਤੇ ਖਲੂਸ ਵੰਡਣ ਅਤੇ ਲੈਣ ਦਾ ਢੰਗ ਤਰੀਕਾ ਵੀ ਇੱਕੋ ਜਿਹਾ ਹੈ। ਸਾਡੇ ਧਾਰਮਿਕ ਅਸਥਾਨ ਇੱਕ ਦੂਸਰੇ ਦੇ ਦੇਸ਼ਾਂ ਦੇ ਵਿੱਚ ਵੀ ਇਹ ਵੀ ਇੱਕ ਵੱਡੀ ਸਾਂਝ ਦਾ ਕਾਰਨ ਹਨ। ਫਰਕ ਸਿਰਫ ਇੰਨਾ ਕਿ ਅਸੀਂ ਦਾੜ੍ਹੀ ਕੇਸ ਕੱਟਦੇ ਨਹੀਂ, ਉਹ ਕੱਟ ਲੈਂਦੇ ਨੇ, ਬਸ ਇਹੀ ਫਰਕ ਹੈ। ਅਸੀਂ ਮਾਸ ਨਹੀਂ ਖਾਂਦੇ, ਉਹ ਖਾ ਲੈਂਦੇ ਹਨ, ਬਸ ਇੰਨਾ ਕੁ ਫਰਕ ਹੈ, ਇਹ ਕੋਈ ਬਹੁਤਾ ਵੱਡਾ ਫਰਕ ਨਹੀਂ। ਸਾਡੇ ਮੂੰਹ ਮੁਹਾਂਦਰੇ ਅਤੇ ਜੀਨ ਵੀ ਇੱਕੋ ਜਿਹੀ ਹੈ। ਤੁਸੀਂ ਹੈਰਾਨ ਹੋਵੋਗੇ, ਮੁਸਲਮਾਨਾਂ ਅਤੇ ਸਿੱਖਾਂ ਦੇ ਵਿੱਚ ਗੋਤਾਂ ਵੀ ਇੱਕੋ ਜਿਹੀਆਂ ਹਨ, ਜਿਵੇਂ ਸਿੱਧੂ, ਭੁੱਲਰ, ਬਾਜਵੇ, ਢਿੱਲੋਂ, ਰੰਧਾਵੇ, ਸੰਧੂ। ਹੋਰ ਵੀ ਗੋਤਾਂ ਹੋਣਗੀਆਂ ਜਿਹੜੀਆਂ ਮੇਰੇ ਅਜੇ ਚੇਤੇ ਵਿੱਚ ਨਹੀਂ। ਇਸ ਦੇ ਉਲਟ punjab ਦੇ ਵਿੱਚ ਵਸਦੇ ਹੋਏ ਹਿੰਦੂ ਭਾਈਚਾਰੇ ਵਿੱਚ ਵੀ ਸਾਡੀ ਕੋਈ ਗੋਤ ਨਹੀਂ ਮਿਲਦੀ। ਇਸ ਕਰਕੇ ਸਾਡਾ ਇਸ ਦੇਸ਼ ਨਾਲ ਵਿਰੋਧ ਦਾ ਕੋਈ ਰੀਜ਼ਨ, ਕੋਈ ਕਾਰਨ ਨਹੀਂ ਲੱਭਣਾ। ਸਿੱਖਾਂ ਦੀਆਂ ਨੀਤੀਆਂ ਦਾ ਮੁੱਖ ਆਧਾਰ ਸਭੈ ਸਾਂਝੀਵਾਲ ਦਸਾਇਨ ਮੈਂ ਕੋਈ ਨਾ ਦਿਸੇ ਬਾਹਰਾ ਜੀਉ 'ਤੇ ਆਧਾਰਿਤ ਰਹਿਣਾ। ਮੈਂ ਰੈਫਰੈਂਡਮ ਦੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਇਹ ਥੋੜ੍ਹੀ ਜਿਹੀ ਲੜੀ ਅਜੇ ਅਧੂਰੀ ਹੈ, ਇਸ ਦੀ ਸੰਪੂਰਨਤਾ ਕਰਕੇ ਫਿਰ ਉਸ ਵਾਲੇ ਪਾਸੇ ਵੀ ਆਉਣਾ। ਮੇਰੇ ਖਿਆਲਾਂ ਦੇ ਵਿੱਚ ਜੋ ਮੈਂ ਅੱਜ ਦੇਖ ਰਿਹਾ ਉਹ ਇਸ ਤਰ੍ਹਾਂ ਦੇ ਕੁਝ ਖਿਆਲ ਵੀ ਆਉਂਦੇ ਨੇ, ਸ਼ਾਇਦ ਹੋ ਸਕਦਾ ਭਵਿੱਖ ਦੇ ਵਿੱਚ ਜਦ ਵੀ ਕਿਤੇ ਖਾਲਿਸਤਾਨ ਆਜ਼ਾਦ ਹੋਇਆ, ਪਾਕਿਸਤਾਨ ਅਤੇ ਖਾਲਿਸਤਾਨ ਦੀ ਇੱਕ ਅਸੀਂ ਸਾਂਝੀ ਕਨਫੈਡਰੇਸ਼ਨ ਬਣਾਵਾਂਗੇ। ਅੰਬੈਸੀਆਂ ਆਪਣੀਆਂ ਆਪਣੀਆਂ, ਫੌਜ ਆਪਣੀ ਆਪਣੀ, ਦੇਸ਼ ਆਪਣਾ ਆਪਣਾ, ਪਰ ਸੰਸਾਰ ਪੱਧਰ ਦੇ ਉੱਤੇ ਕਿਸੇ ਜੰਗ ਦੇ ਮੈਦਾਨ ਦੇ ਵਿੱਚ ਨਜਿੱਠਣਾ ਪਿਆ ਤਾਂ ਸਾਂਝੀ ਫੌਜ ਲੜੇਗੀ। ਦੇਸ਼ ਦੀ ਆਰਥਿਕਤਾ ਦਾ ਸਾਵਾਂਪਣ ਰੱਖਣ ਵਾਸਤੇ ਇੱਕ ਦੂਜੇ ਨਾਲ ਜਿਹੜੀਆਂ ਵਪਾਰਕ ਸੰਧੀਆਂ ਨੀਤੀਆਂ ਹੋਣਗੀਆਂ, ਉਹ ਬਿਲਕੁਲ ਸੰਤੁਲਨ ਦੇ ਵਿੱਚ ਰੱਖ ਕੇ ਤੈਅ ਹੋਣਗੀਆਂ। ਦੋਵਾਂ ਪਾਸਿਆਂ ਦੇ ਲੋਕਾਂ ਵਾਸਤੇ ਵੀਜ਼ੇ ਦੀ ਛੋਟ ਹੋਵੇਗੀ, ਹੋ ਸਕਿਆ ਤਾਂ ਕਰੰਸੀ ਵੀ ਇੱਕ ਕਰ ਦਿਆਂਗੇ। ਇਹ ਏਸ਼ੀਆ ਦੇ ਵਿੱਚ ਇੱਕ ਐਡਾ ਵੱਡਾ ਸ਼ਕਤੀਸ਼ਾਲੀ ਰੂਪ ਦੇ ਵਿੱਚ ਇੱਕ ਸਾਮਰਾਜੀ ਆਧਾਰ ਦੇ ਉੱਤੇ ਦੇਸ਼ ਖੜ੍ਹਾ ਹੋਵੇਗਾ ਜਾਂ ਸਾਂਝੀ ਕਨਫੈਡਰੇਸ਼ਨ ਖੜ੍ਹੀ ਕਰਾਂਗੇ। ਦੋਹਾਂ ਦੇਸ਼ਾਂ ਦੀ ਸੋਵਰੈਨਿਟੀ ਨੂੰ ਬਚਾਉਣ ਲਈ, ਉਹਨਾਂ ਦੀ ਰੱਖਿਆ ਕਰਨ ਲਈ ਦੋਹਾਂ ਪਾਸਿਆਂ ਦੇ ਦੋਹਾਂ ਦੇਸ਼ਾਂ ਦੀਆਂ ਫੌਜਾਂ ਇਕਮੁੱਠ ਹੋਣਗੀਆਂ, ਇਕਜੁੱਟ ਹੋਣਗੀਆਂ, ਇੱਕ ਮੱਤ ਹੋਣਗੀਆਂ, ਇੱਕ ਮੈਦਾਨੀ ਜੰਗ ਦੇ ਵਿੱਚ, ਇੱਕ ਪੈਂਤੜੇ ਵਿੱਚ ਹੋਣਗੀਆਂ। ਗੁਆਂਢੀ ਦੇਸ਼ਾਂ ਨਾਲ ਪਿਆਰ ਮੁਹੱਬਤ ਅਸੀਂ ਤੋੜਨੀ ਕਿਸੇ ਨਾਲ ਨਹੀਂ ਤੇ ਦੁਸ਼ਮਣ ਨੂੰ ਅਸੀਂ ਸਿਰ ਚੁੱਕ ਕੇ ਖੰਘਣ ਨਹੀਂ ਦੇਣਾ। ਇਸ ਆਧਾਰ ਦੇ ਉੱਤੇ ਪਾਲਿਸੀਆਂ ਲਾਗੂ ਹੋਣਗੀਆਂ। ਹੁਣ ਆਪਾਂ ਉਹ ਗੱਲ ਵੱਲ ਆਈਏ ਕਿ ਜੋ ਰੈਫਰੈਂਡਮ ਚੱਲ ਰਹੇ ਨੇ, ਇਸ ਦਾ ਸਾਨੂੰ ਕੀ ਫਾਇਦਾ ਹੈ। ਬੇਸ਼ੱਕ ਸਾਡੇ ਇੱਕ ਵੱਡੇ ਹਿੱਸੇ, ਇੱਕ ਵੱਡੇ ਵਰਗ ਨੂੰ ਇਹ ਚੰਗੀ ਤਰ੍ਹਾਂ ਪਤਾ ਹੈ ਕਿ ਨਾਨ ਬਾਈਂਡਿੰਗ ਰੈਫਰੈਂਡਮ ਕੀ ਹੈ, ਪਰ ਕਈਆਂ ਨੂੰ ਨਹੀਂ ਪਤਾ। ਇਹ ਸੰਗਤ ਵਿੱਚੋਂ ਕਿਸੇ ਨੇ ਮੈਨੂੰ ਹੁਕਮ ਕੀਤਾ ਸੀ ਕਿ ਇਸ ਉੱਤੇ ਵੀ ਅਗਰ ਤੁਹਾਡੇ ਕੋਲ ਜਾਣਕਾਰੀ ਹੈ ਤਾਂ ਦਿਓ। ਸੋ ਇਹ ਇਸ ਦਾ ਸਾਨੂੰ ਲਾਭ ਇਹ ਹੋਵੇਗਾ ਕਿ ਜਿਹੜੀ ਗੱਲ ਮੈਂ ਅੱਜ ਦੱਸਣ ਲੱਗਾ, ਜਿਸ ਨੂੰ ਨਾ ਪਤਾ ਹੋਵੇ ਤੁਸੀਂ ਉਸ ਨਾਲ ਸ਼ੇਅਰ ਕਰਕੇ ਉਸ ਨੂੰ ਦੱਸ ਸਕਦੇ ਹੋ। ਮੇਰੀ ਕੋਸ਼ਿਸ਼ ਹੋਵੇਗੀ ਕਿ ਮੈਂ ਸਰਲ ਤੋਂ ਸਰਲ ਸ਼ਬਦਾਂ ਵਿੱਚ ਦੱਸਾਂ, ਕਿਉਂਕਿ ਇਹ ਮਸਲਾ ਕਾਨੂੰਨੀ ਹੈ ਤੇ ਕਾਨੂੰਨ ਦੀਆਂ ਜਿਹੜੀਆਂ ਮੱਦਾਂ ਹੁੰਦੀਆਂ ਨੇ ਨਾ, ਉਹਨਾਂ ਦੀ ਜਿਹੜੀ ਵਿਆਖਿਆ ਹੁੰਦੀ ਹੈ ਉਹ ਔਖੇ ਸ਼ਬਦਾਂ ਵਿੱਚ ਹੁੰਦੀ ਹੈ। ਯੂ ਐਨ ਓ ਦੇ ਚਾਰਟ ਵਿੱਚ ਆਰਟੀਕਲ ਇੱਕ ਬਟਾ ਦੋ ਦੇ ਵਿੱਚ ਇਹ ਹੱਕ ਦਿੱਤਾ ਗਿਆ ਕਿ ਜਿਹੜੀਆਂ ਕੌਮਾਂ ਆਪਣੇ ਹੱਕਾਂ ਲਈ ਆਜ਼ਾਦੀ ਜਾਂ ਸਵੈ ਨਿਰਣਾ ਚਾਹੁੰਦੀਆਂ ਹਨ, ਉਹਨਾਂ ਨੂੰ ਇਹ ਸੰਵਿਧਾਨਕ ਹੱਕ ਹੈ ਕਿ ਉਹ ਇਹ ਕਰਵਾ ਸਕਦੀਆਂ ਹਨ। ਜਿਹੜਾ ਰੈਫਰੈਂਡਮ ਪੰਨੂ ਸਾਹਿਬ ਕਰਾ ਰਹੇ ਹਨ, ਉਸ ਨੂੰ ਕਹਿੰਦੇ ਆਪਾਂ ਨਾਨ ਬਾਈਂਡਿੰਗ ਰੈਫਰੈਂਡਮ, ਜਿਸ ਦਾ ਅਰਥ ਹੈ ਕਿ ਇਸ ਰੈਫਰੈਂਡਮ ਦੇ ਨਤੀਜੇ ਹਾਂ ਜਾਂ ਨਾ ਵਿੱਚ ਜਿੰਨੇ ਵੀ ਨਿਕਲਣੇ ਨੇ, ਉਹਦੀ ਜਿਹੜੀ ਵੀ ਪ੍ਰਤੀਸ਼ਤਤਾ ਹੈ, ਭਾਵ ਕਿ ਕਿੰਨੇ ਬੰਦੇ ਕਹਿੰਦੇ ਨੇ ਹਾਂ ਸਾਡਾ ਦੇਸ਼ ਵੱਖਰਾ ਸਾਨੂੰ ਚਾਹੀਦਾ, ਤੇ ਕਿੰਨੇ ਉਹ ਹਨ ਜਿਹੜੇ ਕਹਿੰਦੇ ਨਹੀਂ ਅਸੀਂ ਭਾਰਤ ਦੇ ਨਾਲ ਹੀ ਠੀਕ ਹਾਂ। ਇਸ ਦਾ ਕੋਈ ਵੀ ਨਤੀਜਾ ਭਾਰਤ ਉੱਤੇ ਕਾਨੂੰਨੀ ਤੌਰ ਤੇ ਲਾਗੂ ਨਹੀਂ ਹੁੰਦਾ, ਇਸ ਕਰਕੇ ਇਸ ਨੂੰ ਕਹਿ ਤਾ ਨਾਨ ਬਾਈਂਡਿੰਗ। ਇਸ ਦਾ ਨਤੀਜਾ ਯੂ ਐਨ ਓ ਉੱਤੇ ਵੀ ਕੋਈ ਨਹੀਂ ਲਾਗੂ ਹੁੰਦਾ। ਜੇ ਇਸ ਦਾ ਨਤੀਜਾ ਭਾਰਤ ਜਾਂ ਯੂ ਐਨ ਓ ਦੇ ਉੱਤੇ ਲਾਗੂ ਕਿਸੇ ਤਰੀਕੇ ਵੀ ਲਾਗੂ ਨਹੀਂ ਹੁੰਦਾ, ਲਾਗੂ ਹੋਣ ਤੋਂ ਭਾਵ ਹੈ ਕਿ ਉਹ ਇਸ ਦੇ ਫੈਸਲਿਆਂ ਨੂੰ ਲਾਜ਼ਮੀ ਕਰਾਰ ਦੇਣ, ਇਸ ਨੂੰ ਮਾਨਤਾ ਦੇਣ। ਜੇ ਉਹ ਨਹੀਂ ਲਾਗੂ ਹੁੰਦਾ ਤਾਂ ਫਿਰ ਇਸ ਦਾ ਫਾਇਦਾ ਕੀ ਹੈ, ਲਾਭ ਕੀ ਹੈ? ਇਸ ਦੇ ਲਾਭ ਇਹ ਨੇ, ਇੱਕ ਤਾਂ ਸਮੁੱਚੀ ਕੌਮ ਦੇ ਵਿੱਚ ਇਸ ਮੰਗ ਦਾ ਜਾਂ ਇਸ ਆਜ਼ਾਦੀ ਦੀ ਲਹਿਰ ਦਾ ਪ੍ਰਚਾਰ ਹੁੰਦਾ। ਦੂਸਰੇ ਦੇਸ਼ਾਂ ਵਿੱਚ ਵਸਦੀਆਂ ਕੌਮਾਂ ਨੂੰ ਵੀ ਇਸ ਗੱਲ ਦਾ ਪਤਾ ਲੱਗਦਾ ਕਿ ਸਿੱਖ ਕੀ ਚਾਹੁੰਦੇ ਆ, ਸਿੱਖ ਕਿਉਂ ਚਾਹੁੰਦੇ ਆ। ਜਿਵੇਂ ਅਮਰੀਕਾ, ਇੰਗਲੈਂਡ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਲਰੇਡੀ ਕਰਵਾਇਆ ਗਿਆ ਤੇ ਅਮਰੀਕਾ ਦੇ ਵਿੱਚ ਚੱਲ ਵੀ ਰਿਹਾ, ਹੋਰ ਵੀ ਸ਼ਾਇਦ ਦੇਸ਼ਾਂ 'ਚ ਅਜੇ ਬਾਅਦ ਵਿੱਚ ਹੋਊਗਾ। ਇਸ ਰੈਫਰੈਂਡਮ ਦੀ ਲਹਿਰ ਦੇ ਪ੍ਰਚਾਰ ਨੇ ਭਾਰਤ ਦੇ ਜੋ ਸਿੱਖਾਂ ਉੱਤੇ ਲੇਬਲ ਲੱਗਦਾ ਕਿ ਅੱਤਵਾਦੀ ਨੇ, ਉਹ ਲੇਬਲ ਲੱਥਦਾ। ਸੰਸਾਰ ਨੂੰ ਪਤਾ ਲੱਗਦਾ ਇਹ ਲੋਕ ਟੈਰੋਰਿਸਟ ਨਹੀਂ, ਇਹ ਅੱਤਵਾਦੀ ਨਹੀਂ, ਇਹਨਾਂ ਨਾਲ ਜ਼ੁਲਮ ਹੋ ਰਿਹਾ, ਇਹਨਾਂ ਨਾਲ ਵਿਤਕਰਾ ਵਿਤਕਰਾ ਹੋ ਰਿਹਾ, ਇਹਨਾਂ ਨਾਲ ਧੱਕਾ ਹੋ ਰਿਹਾ, ਇਸ ਗੱਲ ਦਾ ਵੀ ਉਹਨਾਂ ਨੂੰ ਪਤਾ ਲੱਗਦਾ। ਨਾਨ ਬਾਈਂਡਿੰਗ ਰੈਫਰੈਂਡਮ ਆਮ ਤੌਰ ਤੇ ਯੂ ਐਨ ਓ ਦੇ ਅਧੀਨ ਨਹੀਂ ਹੁੰਦਾ, ਪਰ ਜੇ ਕੋਈ ਕਰਵਾਉਂਦਾ ਤੇ ਇਸ ਦੇ ਜਿਹੜੇ ਆਖਰੀ ਨਤੀਜੇ ਹੁੰਦੇ ਹਨ, ਉਹਨਾਂ ਨਤੀਜਿਆਂ ਵਿੱਚ ਉਸ ਆਪਣੀ ਕੌਮ ਦਾ, ਕਿਸੇ ਵੀ ਕੌਮ ਦਾ ਜਿਹੜਾ ਡਾਟਾ ਇਕੱਠਾ ਹੁੰਦਾ ਹੈ, ਉਸ ਡੇਟੇ ਰਾਹੀਂ ਜਿਹੜੀ ਲੋਕ ਮਤ, ਲੋਕ ਰਾਏ ਇਕੱਠੀ ਹੋਈ, ਉਹ ਖਾਲਿਸਤਾਨ ਨੂੰ ਬਣਾਉਣ ਦੀ ਵਕਾਲਤ ਕਰਨ ਵਿੱਚ ਸਹਾਇਤਾ ਕਰਦਾ ਹੈ। ਇਹ ਡੇਟਾ ਭਵਿੱਖ ਵਿੱਚ ਕਿਸੇ ਅੰਤਰਰਾਸ਼ਟਰੀ ਕਾਨੂੰਨੀ ਮੁਹਿੰਮ ਜਾਂ United Nation Organisation U N O ਦੇ ਵਿੱਚ ਪਟੀਸ਼ਨ ਲਈ ਆਧਾਰ ਬਣਦਾ ਹੈ। ਉਸ ਪਟੀਸ਼ਨ ਦੇ ਉੱਤੇ ਇੱਕ ਪ੍ਰੋਸੈਸ ਰਾਹੀਂ ਕਾਰਵਾਈ ਹੁੰਦੀ ਹੈ। ਫਿਰ ਜੇ ਉਸ ਨੂੰ ਯੂ ਐਨ ਓ ਮਾਨਤਾ ਦੇ ਦੇਵੇ ਕਿ ਹਾਂ ਇਹ ਸਿੱਖਾਂ ਦਾ ਹੱਕ ਬਣਦਾ ਕਿ ਭਾਰਤ ਉਹਨਾਂ ਨੂੰ ਉਹਨਾਂ ਦਾ ਜਿਹੜਾ ਇਲਾਕੇ ਦਾ ਹਿੱਸਾ ਉਹ ਛੱਡ ਦੇਵੇ, ਛੱਡ ਦੇਵੇ ਨਹੀਂ ਮਤਲਬ ਕਿ ਉਹ ਉਹਨਾਂ ਦਾ ਇਲਾਕਾ ਵਾਪਸ ਕਰਨ ਲਈ ਉਹਨਾਂ ਨਾਲ ਟੇਬਲ 'ਤੇ ਬਹਿ ਕੇ ਗੱਲਬਾਤ ਕਰੇ। ਮੰਨ ਲਓ ਕਿ ਜੇ ਕੋਈ ਦੇਸ਼ ਜਾਂ ਭਾਰਤ ਫਿਰ ਵੀ ਨਹੀਂ ਮੰਨਦਾ ਕਿ ਬੇਸ਼ੱਕ ਇਹ ਕਾਨੂੰਨੀ ਤੌਰ 'ਤੇ ਮਾਨਤਾ ਵੀ ਯੂ ਐਨ ਓ ਦੀ ਲੈ ਚੁੱਕਿਆ ਪਰ ਅਸੀਂ ਨਹੀਂ ਛੱਡਦੇ, ਫਿਰ ਉਸ ਕੌਮ ਕੋਲ ਫੌਜੀ ਹਥਿਆਰਾਂ ਦੀ ਵਰਤੋਂ ਕਰਨ ਦਾ ਯੂ ਐਨ ਓ ਵੱਲੋਂ ਅਧਿਕਾਰ ਮਿਲ ਜਾਂਦਾ ਹੈ। ਹੋ ਸਕਦਾ ਮੇਰੀ ਇਸ ਜਾਣਕਾਰੀ ਦੇ ਵਿੱਚ ਕਾਫੀ ਊਣਤਾਈਆਂ ਹੋਣ, ਕੋਈ ਬਹੁਤ ਜ਼ਰੂਰੀ ਗੱਲਾਂ ਮੈਂ ਛੱਡ ਗਿਆ ਹੋਵਾਂ ਜਾਂ ਕੋਈ ਜਾਣਕਾਰੀ ਅਧੂਰੀ ਹੋਵੇ, ਉਸ ਪ੍ਰਤੀ ਤੁਸੀਂ ਆਪਣੇ ਤੌਰ 'ਤੇ ਹੋਰ ਕਿਸੇ ਨੂੰ ਵੀ ਪੁੱਛ ਸਕਦੇ ਹੋ। ਇਹ ਰੈਫਰੈਂਡਮ ਸੰਸਾਰ ਦਾ ਧਿਆਨ ਆਪਣੇ ਵੱਲ ਖਿੱਚਦਾ ਹੈ, ਸਿੱਖਾਂ ਦੀਆਂ ਸਮੱਸਿਆਵਾਂ ਅਤੇ ਮਸਲਿਆਂ ਵੱਲ ਸੰਸਾਰ ਦਾ ਧਿਆਨ ਖਿੱਚਦਾ ਹੈ, ਉਹਨਾਂ ਦੀ ਹਮਦਰਦੀ ਸਿੱਖਾਂ ਨੂੰ ਮਿਲਦੀ ਹੈ, ਸਿੱਖਾਂ ਉੱਤੇ ਲੱਗੇ ਹੋਏ ਝੂਠੇ ਲੇਬਲ ਅੱਤਵਾਦ ਦੇ ਉਹ ਲੱਥਦੇ ਨੇ ਔਰ ਤਕਰੀਬਨ ਤਕਰੀਬਨ ਲੱਥ ਵੀ ਚੁੱਕੇ ਨੇ। ਇਸ ਵਿੱਚ ਇੱਕੋ ਹੀ ਸ਼ਰਤ ਹੁੰਦੀ ਹੈ ਕਿ ਕੋਈ ਇੱਦਾਂ ਦਾ ਕੰਮ ਨਹੀਂ ਕਰਨਾ ਜਿਹੜਾ ਹਥਿਆਰਬੰਦ ਹਿੰਸਕ ਹੋਵੇ। ਜਮਹੂਰੀ ਢੰਗਾਂ ਨਾਲ, ਸ਼ਾਂਤੀ ਨਾਲ, ਅਮਨ ਪਸੰਦ ਤਰੀਕੇ ਦੇ ਨਾਲ ਆਪਣੀ ਗੱਲ ਨੂੰ ਜਾਰੀ ਰੱਖੋ। ਇਸ ਪਟੀਸ਼ਨ ਦੀ ਸੁਣਵਾਈ ਕੁਝ ਸਾਲ ਲੈ ਲੈਂਦੀ ਹੈ। ਬਾਕੀ ਜੋ ਮੈਨੂੰ ਨਿੱਜੀ ਤੌਰ 'ਤੇ ਮਹਿਸੂਸ ਹੋ ਰਿਹਾ ਹੈ, ਇੱਥੋਂ ਤੱਕ ਇਹ ਮਸਲਾ ਪਹੁੰਚਣਾ ਨਹੀਂ। ਕਹਿਣ ਤੋਂ ਭਾਵ ਕਿ ਉਹ ਇਹ ਕਿ ਇੰਨਾ ਸਮਾਂ ਲਵੇ ਕਿ ਉਸ ਪਟੀਸ਼ਨ 'ਤੇ ਸੁਣਵਾਈ ਹੋਣ ਕੁਝ ਸਾਲ ਲੱਗਣ, ਉਸ ਤੋਂ ਪਹਿਲਾਂ ਪਹਿਲਾਂ ਭਾਜਪਾ ਵਾਲਿਆਂ ਨੇ ਸਾਡੇ ਲਈ ਕੋਈ ਨਾ ਕੋਈ ਰਾਹ ਸੁਖਾਲਾ ਜਿਹਾ ਕੱਢ ਦੇਣਾ ਕਿ ਖਾਲਿਸਤਾਨ ਆਜ਼ਾਦ ਹੋ ਜਾਏਗਾ।
ਵਾਹਿਗੁਰੂ ਕਰੇ ਕਿ ਅਮਨ ਪਸੰਦ ਸ਼ਾਂਤੀ ਤਰੀਕੇ ਦੇ ਨਾਲ ਗੱਲ ਸਿਰੇ ਚੜ੍ਹ ਜਾਏ। ਜੇ ਅਮਨ ਪਸੰਦ ਤਰੀਕਿਆਂ ਨਾਲ ਇਹ ਗੱਲ ਸਿਰੇ ਨਹੀਂ ਚੜ੍ਹਦੀ ਤਾਂ ਵਾਹਿਗੁਰੂ ਨੇ ਸਾਡੇ ਲਈ ਕੋਈ ਨਾ ਕੋਈ ਰਾਹ ਕੱਢ ਦੇਣਾ। ਇਹਨਾਂ ਹੀ ਆਸਾਂ, ਉਮੀਦਾਂ ਅਤੇ ਸੁਪਨਿਆਂ ਦੇ ਸਾਕਾਰ ਹੋਣ ਦੇ ਕੌਮੀ ਸੰਕਲਪਾਂ ਦੀ ਪੂਰਤੀ ਲਈ ਫਤਿਹ ਦਾ ਨਗਾਰਾ ਵੱਜੇ, ਇਸ ਬ੍ਰਹਿਮੰਡ ਦੀ ਫਿਜ਼ਾ ਦੇ ਵਿੱਚ ਗੂੰਜੇ, ਉਸ ਦੀ ਸਾਨੂੰ ਬਹੁਤ ਉਮੀਦ ਹੈ ਤੇ ਅਸੀਂ ਹਮੇਸ਼ਾ ਸੌ ਵਿੱਚੋਂ ਵੀ ਦੋ ਸੌ ਪ੍ਰਤੀਸ਼ਤ ਆਸਵੰਦ ਹਾਂ। ਕੰਮ ਕਰਨ ਵਾਸਤੇ ਵੱਧ ਤੋਂ ਵੱਧ ਮੈਨੂੰ ਸਬਸਕ੍ਰਿਪਸ਼ਨ ਚਾਹੀਦੀ ਹੈ, ਉਹ ਤੁਹਾਡੇ ਹੱਥ ਵਿੱਚ ਆ, ਤੁਸੀਂ ਕਰਨੀ ਕਿ ਨਹੀਂ ਕਰਨੀ। ਮੇਰਾ ਫਰਜ਼ ਬਣਦਾ ਕਿ ਮੈਂ ਹਰ ਵਾਰ ਤੁਹਾਨੂੰ ਬੇਨਤੀ ਕਰਦਾ ਤਾਂ ਬੇਨਤੀ ਕਰਾਂ ਤੇ ਕਰਦਾ ਰਹਾਂਗਾ ਕਿ ਆਪਣੇ ਹੋਰ ਸੰਗੀ ਸਾਥੀ, ਬੇਲੀਆਂ, ਮਿੱਤਰਾਂ ਨੂੰ ਆਪਣੇ ਨਾਲ ਜੋੜੋ, ਉਹਨਾਂ ਨੂੰ ਸਬ ਸਬਸਕ੍ਰਾਈਬ ਕਰਨ ਵਾਸਤੇ ਕਹੋ, ਵੱਧ ਤੋਂ ਵੱਧ ਸ਼ੇਅਰ ਕਰੋ। ਇਸ ਬੇਨਤੀ ਦੇ ਨਾਲ ਹੀ ਆਪਣੀ ਗੱਲ ਨੂੰ ਸਮਾਪਤ ਕਰਦਾ ਆਪ ਜੀ ਤੋਂ ਖਿਮਾ ਮੰਗਦਾ ਹਾਂ। ਕੱਲ੍ਹ ਨੂੰ ਫਿਰ ਮਿਲਦੇ ਹਾਂ ਕਿਸੇ ਨਵੇਂ ਵਿਸ਼ੇ ਦੇ ਨਾਲ ਖਾਲਿਸਤਾਨ ਦੇ ਚੜ੍ਹੇ ਹੋਏ ਸੂਰਜ ਦੇ ਵਿੱਚ ਤੇ ਖਾਲਿਸਤਾਨ ਦੇ ਵਿੱਚ। ਆਪਣਾ ਖਿਆਲ ਰੱਖਣਾ, ਜਿੱਥੇ ਰਹੋ ਚੜ੍ਹਦੀ ਕਲਾ 'ਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।